ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸੁੱਖਜਿੰਦਰ ਸਿੰਘ ਉੱਭੀ, ਪੰਜਾਬੀ ਸਭਿਆਚਾਰ ਪੰਜਾਬੀ ਵਿਰਸੇ ਵਾਲੇ ਜੀ, ਪਿੰਡ ਜੋਧਾਂ, ਜ਼ਿਲ੍ਹਾ ਲੁਧਿਆਣਾ। ਤੇ ਇਹ ਆਪਾਂ ਦੋ ਚਰਖੇ ਹੋਰ ਤਿਆਰ ਕੀਤੇ ਆ ਜੀ। ਇਹ ਜਿਨ੍ਹਾਂ ਦੇ ਚਰਖੇ ਸੀਗੇ, ਇਹ ਉਹਨਾਂ ਨੇ ਆਪਣੇ ਕੋਲੋਂ ਤਿਆਰ ਕਰਵਾਏ ਆ ਜੀ। ਇਹ ਚਰਖੇ ਉਹਨਾਂ ਨੇ ਭੇਜਣੇ ਆ ਜੀ ਬਾਹਰ। ਬਾਹਰ ਭੇਜਣ ਦੇ ਲਈ ਇਹ ਚਰਖੇ ਉਹਨਾਂ ਨੇ ਆਪਣੇ ਕਰਵਾਏ ਆ ਜੀ ਤਿਆਰ। ਅਗਰ ਤੁਸੀਂ ਵੀ ਆਪਣੇ ਚਰਖੇ ਤਿਆਰ ਕਰਵਾਉਣਾ ਚਾਹੁੰਦੇ ਹੋ ਤਾਂ ਸਾਡੇ ਨਾਲ ਤੁਸੀਂ ਸੰਪਰਕ ਕਰ ਸਕਦੇ ਹੋ। ਤੇ ਸਾਡਾ ਪਿੰਡ ਹੈਗਾ ਜੀ ਜੋਧਾਂ, ਜ਼ਿਲ੍ਹਾ ਹੈਗਾ ਜੀ ਲੁਧਿਆਣਾ। ਨੰਬਰ ਨੋਟ ਕਰ ਲਵੋ, 8264144620, ਇਹ ਸਾਡਾ ਨੰਬਰ ਆ ਜੀ। ਤੁਸੀਂ ਆਪਣੇ ਘਰ ਪਿਆ ਚਰਖਾ ਠੀਕ ਕਰਵਾ ਸਕਦੇ ਹੋ, ਬਣਵਾ ਸਕਦੇ ਹੋ ਵਧੀਆ। ਅਗਰ ਤੁਸੀਂ ਆਪਣੇ ਘਰ ਪਿਆ ਚਰਖਾ ਤੁਸੀਂ ਸੇਲ ਕਰਨਾ ਚਾਹੁੰਦੇ ਹੋ ਤਾਂ ਵੀ ਆਪਾਂ ਲੈ ਲੈਂਦੇ ਹਾਂ ਜੀ ਚਰਖਾ। ਅਗਰ ਤੁਸੀਂ ਚਰਖਾ ਵੇਚਣਾ ਚਾਹੁੰਦੇ ਹੋ ਤਾਂ ਵੀ ਸਾਡੇ ਨਾਲ ਸੰਪਰਕ ਕਰੋ। ਅਗਰ ਤੁਸੀਂ ਚਰਖਾ ਖਰੀਦਣਾ ਚਾਹੁੰਦੇ ਹੋ ਸਾਡੇ ਕੋਲੋਂ ਜਾਂ ਤੁਸੀਂ ਆਪਣਾ ਚਰਖਾ ਤਿਆਰ ਕਰਵਾਉਣਾ ਚਾਹੁੰਦੇ ਹੋ ਤਾਂ ਵੀ ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ ਜੀ। ਸਾਡਾ ਨੰਬਰ ਹੈਗਾ ਜੀ 8264144620। ਪਿੰਡ ਹੈਗਾ ਜੀ ਜੋਧਾਂ, ਜ਼ਿਲ੍ਹਾ ਹੈਗਾ ਜੀ ਲੁਧਿਆਣਾ, ਨਾਰੰਗਵਾਲ ਰੋਡ ਆ ਜੀ, ਬੱਲੋਵਾਲ ਚੌਂਕ ਆ। ਆਪਾਂ ਤੁਹਾਡਾ ਟੁੱਟਿਆ ਭੱਜਿਆ ਚਰਖਾ ਉਹਨੂੰ ਸਹੀ ਕਰਕੇ ਪ੍ਰੋਪਰ ਵਧੀਆ ਬਣਾ ਕੇ ਉਹਨੂੰ ਵਰਕ ਕਰਦਾ ਕਰਕੇ ਦੇਵਾਂਗੇ ਜੀ। ਜਿਸ ਤਰ੍ਹਾਂ ਇਹ ਦੋਨੇ ਬਣੇ ਹੋਏ ਨੇ, ਇਹ ਚਰਖੇ ਆਪਾਂ ਕੀਤੇ ਆ ਜੀ ਪੂਰੇ ਤਿਆਰ। ਹੁਣੇ ਚਰਖੇ ਹੈਗੇ ਜੀ ਵਰਕ ਕਰਦੇ, ਮਾਲ ਪਾ ਕੇ, ਤਕਲਾ ਪਾ ਕੇ, ਟੋਟਲ ਸਾਰਾ ਚਰਖਾ ਪੂਰਾ ਪ੍ਰੋਪਰ ਹੁਣੇ ਵਰਕ ਕਰਦਾ ਚਰਖਾ ਜੀ। ਅਗਰ ਤੁਸੀਂ ਵੀ ਆਪਣਾ ਚਰਖਾ ਤਿਆਰ ਕਰਵਾਉਣਾ ਸਾਡੇ ਕੋਲੋਂ, ਤੁਸੀਂ ਸਾਡੇ ਕੋਲੇ ਲਿਆ ਕੇ ਆਪਣਾ ਚਰਖਾ ਤਿਆਰ ਕਰਵਾ ਸਕਦੇ ਹੋ। ਅਗਰ ਤੁਹਾਡੇ ਕੋਲੇ ਸੰਦੂਖ ਪਿਆ, ਤੁਸੀਂ ਸੰਦੂਖ ਤਿਆਰ ਕਰਵਾ ਸਕਦੇ ਹੋ। ਅਗਰ ਤੁਹਾਡੇ ਕੋਲੇ ਮਧਾਣੀ ਦਾ ਪੂਰਾ ਸੈੱਟ ਨਹੀਂ ਹੈਗਾ, ਮਧਾਣੀ ਤਿਆਰ ਕਰਵਾਉਣੀ ਆ, ਤੁਸੀਂ ਸਾਡੇ ਕੋਲੋਂ ਮਧਾਣੀ ਵੀ ਤਿਆਰ ਕਰਵਾ ਸਕਦੇ ਹੋ। ਮੰਜੇ ਵੀ ਸਾਡੇ ਕੋਲੋਂ ਤੁਸੀਂ ਬਣਵਾ ਸਕਦੇ ਹੋ ਆਰਡਰ 'ਤੇ ਜੀ, ਪਿੱਤਲ ਵਰਕ ਮੰਜੇ ਤੇ ਵਧੀਆ ਕੁਆਲਿਟੀ ਦੇ ਚਰਖੇ ਵਧੀਆ। ਸਾਡੇ ਕੋਲੋਂ ਤੁਸੀਂ ਨਵਾਂ ਚਰਖਾ, ਨਵੀਆਂ ਮਧਾਣੀਆਂ, ਹਰ ਇੱਕ ਪੰਜਾਬੀ ਸਭਿਆਚਾਰ ਦਾ ਸਮਾਨ ਤੁਸੀਂ ਸਾਡੇ ਕੋਲੋਂ ਨਵਾਂ ਲੈ ਸਕਦੇ ਹੋ ਜੀ। ਤੇ ਸਾਡਾ ਪਿੰਡ ਹੈਗਾ ਜੀ ਜੋਧਾਂ, ਜ਼ਿਲ੍ਹਾ ਹੈਗਾ ਜੀ ਲੁਧਿਆਣਾ, ਨਾਰੰਗਵਾਲ ਰੋਡ ਆ ਜੀ, ਬੱਲੋਵਾਲ ਚੌਂਕ ਆ, ਪਿੰਡ ਜੋਧਾਂ ਦੇ ਵਿੱਚ। ਨੰਬਰ ਫੇਰ ਨੋਟ ਕਰ ਲਓ, 8264144620। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਜੀ। ਅਜੇ ਤੱਕ ਅਸੀਂ ਉਹਨਾਂ ਤੱਕ ਨਹੀਂ ਪਹੁੰਚ ਸਕੇ ਜਿਨ੍ਹਾਂ ਨੂੰ ਇਹ ਸਮਾਨ ਦੀ ਬਹੁਤ ਜ਼ਿਆਦਾ ਜ਼ਰੂਰਤ ਹੁੰਦੀ ਆ। ਬਾਹਰ ਆਸਟ੍ਰੇਲੀਆ, ਕੈਨੇਡਾ, ਅਮਰੀਕਾ ਵਾਲਿਆਂ ਨੂੰ ਇਹ ਸਮਾਨ ਦੀ ਬਹੁਤ ਲੋੜ ਆ, ਲੋਕੀ ਬਹੁਤ ਮੰਗਵਾਉਂਦੇ ਆ। ਅਜੇ ਤੱਕ ਅਸੀਂ ਉੱਥੇ ਤੱਕ ਪਹੁੰਚ ਨਹੀਂ ਸਕੇ ਹੈਗੇ। ਇਸ ਲਈ ਤੁਸੀਂ ਸਾਡੀ ਮਦਦ ਕਰੋ, ਸਹਾਇਤਾ ਕਰੋ ਆਪਣੀ ਵੀਡੀਓ ਨੂੰ ਸ਼ੇਅਰ ਕਰਕੇ ਜੀ। ਸਾਰਿਆਂ ਨੂੰ ਸ਼ੇਅਰ ਜ਼ਰੂਰ ਕਰਿਓ ਜੀ ਆਪਣੀ ਵੀਡੀਓ, ਤੇ ਨਾਲ ਲੱਗਦਾ ਆਪਣਾ ਚੈਨਲ ਜ਼ਰੂਰ ਸਬਸਕ੍ਰਾਈਬ ਕਰਿਓ ਜੀ।